ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਜਿਸ ਤਰ੍ਹਾਂ ਆਪਾਂ ਇਹ ਪ੍ਰਕਰਨ ਪ੍ਰਾਰੰਭਿਆ ਹੈ ਕਿ ਹਰ ਰੋਜ਼ ਕਿਸੇ ਨਾ ਕਿਸੇ ਇੱਕ ਵਿਸ਼ੇ ਦੇ ਉੱਤੇ ਆਪਾਂ ਕੋਈ ਨਾ ਕੋਈ ਵੀਡੀਓ ਬਣਾਉਂਦੇ ਹਾਂ। ਵਿਦਵਾਨਾਂ ਦੇ ਕਥਨ, ਸਿਆਣਿਆਂ ਦੇ ਪ੍ਰਵਚਨ, ਜੋ ਉਸ ਵਿਸ਼ੇ ਦੇ ਉੱਤੇ ਉਹਨਾਂ ਨੇ ਕਿਸੇ ਵਕਤ ਦੇ ਵਿੱਚ ਮਨੁੱਖਤਾ ਦੀ ਝੋਲੀ ਪਾਏ ਨੇ, ਉਹਨਾਂ ਦੀ ਸਾਂਝ ਪਾਉਂਦੇ ਹਾਂ। ਅੱਜ ਦਾ ਵਿਸ਼ਾ ਜਿਹੜਾ ਆਪਾਂ ਰੱਖਿਆ ਹੈ, ਉਹ ਹੈ ਕਿਰਤ। ਕਿਰਤ ਦੇ ਵਿਸ਼ੇ ਦੇ ਉੱਤੇ ਜੋ ਜੋ ਕਥਨ ਵਿਦਵਾਨਾਂ ਨੇ ਕਥੇ ਨੇ, ਉਹਨਾਂ ਦੀ ਕੁਝ ਕੁ ਵਿਚਾਰ ਸਾਂਝੀ ਕਰਨੀ ਹੈ। ਉਮੀਦ ਹੈ ਤੁਸੀਂ ਸਾਰੇ ਇਸ ਵੀਡੀਓ ਨੂੰ ਸੁਣ ਕੇ, ਪੂਰਾ ਸੁਣ ਕੇ ਪਸੰਦ ਕਰੋਗੇ ਅਤੇ ਅਗਲੇਰੀਆਂ ਹੋਰ ਵੀਡੀਓ ਦੀ ਉਡੀਕ ਕਰਨ ਦੇ ਲਈ ਸਾਡੇ ਚੈਨਲ ਦੇ ਨਾਲ ਜੁੜੋਗੇ। ਅੱਜ ਦੀ ਇਸ ਵੀਡੀਓ ਵਿੱਚ ਕਿਰਤ ਦੇ ਪਰਥਾਏ ਆਪਾਂ ਕੁਝ ਗੱਲਾਂ ਵਿਦਵਾਨਾਂ ਦੀਆਂ ਕਰਨੀਆਂ ਨੇ। ਸਭ ਤੋਂ ਪਹਿਲਾਂ ਕਿਰਤ ਦੇ ਬਾਰੇ ਸਿੱਖ ਧਰਮ ਦਾ ਕੀ ਅਨੁਮਾਨ ਹੈ, ਗੁਰੂ ਸਾਹਿਬਾਨ ਨੇ ਕਿਰਤ ਦੇ ਬਾਰੇ ਕੀ ਕਿਹਾ ਹੈ। ਧੰਨ ਗੁਰੂ ਨਾਨਕ ਦੇਵ ਸਾਹਿਬ ਪਾਤਸ਼ਾਹ ਜੀ ਨੇ ਇਸ ਜਗਤ ਜਲੰਦੇ ਨੂੰ ਤਾਰਨ ਵਾਸਤੇ ਜਦੋਂ ਸੱਚ ਦਾ ਉਪਦੇਸ਼ ਸਮੁੱਚੀ ਮਾਨਵਤਾ ਦੀ ਝੋਲੀ ਦੇ ਵਿੱਚ ਪਾਇਆ, ਤਾਂ ਸਤਿਗੁਰਾਂ ਦਾ ਪਹਿਲਾ ਉਪਦੇਸ਼ ਹੀ ਕਿਰਤ ਕਰੋ, ਨਾਮ ਜਪੋ ਅਤੇ ਵੰਡ ਛਕੋ ਹੈ। ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦੇ ਵਿੱਚ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਕਿਰਤ ਦੇ ਪਰਥਾਏ ਬਖਸ਼ਿਸ਼ ਕੀਤਾ ਹੈ। ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੈ ਸੇ। ਬਾਬਾ ਕਬੀਰ ਸਾਹਿਬ ਕਿਰਤ ਦੇ ਪਰਥਾਏ ਉਹਨਾਂ ਦੀ ਸ਼ਲੋਕ ਰਤਨਾਵਲੀ ਦੇ ਵਿੱਚ ਬਾਬਾ ਨਾਮਦੇਵ ਜੀ ਦੇ ਜੀਵਨ ਪ੍ਰਸੰਗ ਦੀ ਕੁਝ ਬਾਤ ਪਾਉਂਦੇ ਨੇ। ਨਾਮਾ ਕਹੈ ਤਿਲੋਚਨਾ, ਮੁਖ ਤੇ ਰਾਮ ਸਮਾਲ, ਹਾਥ ਪਾਉ ਕਰ ਕਾਮ ਸਭ, ਚੀਤ ਨਿਰੰਜਨ ਨਾਲ। ਧੰਨ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਜੀ ਪੰਚਮ ਗੁਰਦੇਵ ਕਿਰਤ ਦੇ ਬਾਰੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਅੰਗ ਨੰਬਰ 522 ਦੇ ਉੱਤੇ ਉਪਦੇਸ਼ ਕਰ ਬਖਸ਼ਿਸ਼ ਕਰਦੇ ਹਨ। ਉਦਮ ਕਰੇਂਦਿਆਂ ਜੀਉ ਤੂੰ, ਕਮਾਵਦਿਆਂ ਸੁਖ ਭੁੰਚ। ਕੁਰਾਨ ਸ਼ਰੀਫ ਦੇ ਵਿੱਚ ਕਿਰਤ ਦੇ ਪਰਥਾਏ ਜੋ ਉਪਦੇਸ਼ ਹੈ, ਹੱਕ ਹਲਾਲ ਦੀ ਕਮਾਈ ਪੂਜਾ ਪਾਠ ਦੇ ਸਮਾਨ ਹੈ। ਦੁਨੀਆ ਦੇ ਬਹੁਤ ਵੱਡੇ ਵਿਦਵਾਨ ਲਿਬਨਾਨ ਦੇ ਰਹਿਣ ਵਾਲੇ ਖਲੀਲ ਜਿਬਰਾਨ ਆਪਣੀ ਕਿਤਾਬ ਦਾ ਪ੍ਰੋਫਿਟ, ਪੈਗੰਬਰ ਦੇ ਵਿੱਚ ਲਿਖਦੇ ਨੇ, ਜਦੋਂ ਤੁਹਾਨੂੰ ਆਪਣੇ ਕੰਮ ਨਾਲ ਪਿਆਰ ਹੋ ਜਾਵੇ ਤਾਂ ਤੁਸੀਂ ਆਪਣੇ ਆਪ ਨਾਲ, ਇੱਕ ਦੂਜੇ ਨਾਲ ਅਤੇ ਈਸ਼ਵਰ ਦੇ ਨਾਲ, ਪ੍ਰਭੂ ਦੇ ਨਾਲ ਇਕਸੁਰ ਹੋ ਜਾਂਦੇ ਹੋ। ਖਲੀਲ ਜਿਬਰਾਨ ਇਸੇ ਹੀ ਕਿਤਾਬ ਦੇ ਵਿੱਚ ਫਿਰ ਜ਼ਿਕਰ ਕਰਦੇ ਨੇ ਕਿ ਤੁਹਾਡਾ ਆਪਣੇ ਕੰਮ ਦੇ ਵਿੱਚ ਜੁਟੇ ਰਹਿਣਾ ਅਸਲ ਵਿੱਚ ਤੁਹਾਡਾ ਜੀਵਨ ਨੂੰ ਪਿਆਰ ਕਰਨ ਦਾ ਢੰਗ ਹੈ। ਜੋ ਮਨੁੱਖ ਆਪਣੇ ਕੰਮ ਦੇ ਨਾਲ ਪਿਆਰ ਕਰਦਾ ਹੈ, ਉਹੀ ਮਨੁੱਖ ਆਪਣੇ ਜੀਵਨ ਨਾਲ ਪਿਆਰ ਕਰਦਾ ਹੈ। ਖਲੀਲ ਜਿਬਰਾਨ ਆਪਣੀ ਇਸ ਕਿਤਾਬ ਦੇ ਵਿੱਚ ਕਿਰਤ ਦੇ ਬਾਰੇ ਇੱਕ ਹੋਰ ਪ੍ਰਵਚਨ ਦਰਜ ਕਰਦੇ ਨੇ। ਜੇ ਤੁਸੀਂ ਪਿਆਰ ਨਾਲ ਨਹੀਂ, ਸਿਰਫ ਰੁਚੀ ਨਾਲ ਹੀ ਕੰਮ ਕਰ ਸਕਦੇ ਹੋ ਤਾਂ ਚੰਗਾ ਹੋਵੇਗਾ। ਜੇ ਤੁਸੀਂ ਆਪਣਾ ਕੰਮ ਛੱਡ ਕੇ ਮੰਦਰ ਦੇ ਬੂਹੇ ਤੇ ਬੈਠ ਜਾਓ ਤੇ ਉਹਨਾਂ ਕੋਲੋਂ ਦਾਨ ਲੈਣ ਲੱਗ ਜਾਓ ਜਿਹੜੇ ਖੁਸ਼ੀ-ਖੁਸ਼ੀ ਕੰਮ ਕਰਦੇ ਹਨ। ਇਹਦੇ ਵਿੱਚ ਕਿਰਤ ਦੀ ਮਹੱਤਤਾ ਦਰਸਾਈ ਹੈ ਕਿ ਕਹਿਣ ਲੱਗੇ ਉਹਨਾਂ ਲੋਕਾਂ ਦਾ ਜੋ ਕਿ ਕੰਮ ਕਰਨ ਦੇ ਵਿੱਚ ਪ੍ਰਸੰਨ ਰਹਿੰਦੇ ਨੇ, ਉਹਨਾਂ ਦਾ ਦਾਨ, ਉਹਨਾਂ ਦਾ ਦਿੱਤਾ ਹੋਇਆ ਧਨ ਬਹੁਤ ਹੀ ਪਵਿੱਤਰ ਤੇ ਉੱਤਮ ਹੁੰਦਾ ਹੈ। ਦੁਨੀਆ ਦੇ ਬਹੁਤ ਵੱਡੇ ਇੱਕ ਸਕਾਲਰ ਸਰ ਬਰਨਾਰਡ ਸ਼ਾਹ, ਉਹ ਆਪਣੀ ਲਿਖਤ ਦੇ ਵਿੱਚ ਲਿਖਦੇ ਨੇ, ਕਿਰਤੀ ਦੇ ਪਰਥਾਏ ਅਤੇ ਕਿਰਤ ਦੇ ਪਰਥਾਏ। ਅੱਜ ਕੱਲ੍ਹ ਕਠੋਰ ਮਿਹਨਤ ਅਤੇ ਸਖਤ ਕੰਮ ਕਰਨ ਵਾਲਿਆਂ ਨੂੰ ਸਭ ਤੋਂ ਘੱਟ ਮਜ਼ਦੂਰੀ ਮਿਲਦੀ ਹੈ। ਇਹ ਮਜ਼ਦੂਰਾਂ ਦਾ ਦਰਦ ਉਸ ਵਿਦਵਾਨ ਨੇ ਅੰਕਿਆ ਹੈ। ਕਹਿਣ ਲੱਗੇ ਸੌਖਾ ਕੰਮ ਕਰਨ ਵਾਲਿਆਂ ਨੂੰ ਚੰਗੀ ਦਿਹਾੜੀ, ਚੰਗੀ ਮਜ਼ਦੂਰੀ ਦਿੱਤੀ ਜਾਂਦੀ ਹੈ, ਪਰ ਸਭ ਤੋਂ ਵੱਧ ਕੰਮ ਉਹਨਾਂ ਨੂੰ ਮਿਲਦਾ ਹੈ ਜੋ ਕੋਈ ਕੰਮ ਨਹੀਂ ਕਰਦੇ। ਕਹਿਣ ਦਾ ਭਾਵ ਇੱਥੇ ਜਿਹੜਾ ਠੇਕੇਦਾਰੀ ਸਿਸਟਮ ਹੈ, ਜੋ ਆਪ ਹੱਥੀਂ ਕੰਮ ਨਹੀਂ ਕਰਦਾ, ਮਜ਼ਦੂਰਾਂ ਤੋਂ ਕੰਮ ਕਰਵਾਉਂਦਾ ਹੈ, ਉਸੇ ਨੂੰ ਹੀ ਕੰਮ ਮਿਲਦਾ ਹੈ। ਕਾਰਲ ਮਾਰਕਸ ਨੇ, ਜਿਨ੍ਹਾਂ ਨੇ ਕਿਰਤੀਆਂ ਦੀ ਆਵਾਜ਼ ਸਮੁੱਚੇ ਮਿਡਲ ਏਸ਼ੀਆ ਦੇ ਵਿੱਚ ਉਠਾਈ, ਦਾਸ ਕੈਪੀਟਲ ਇੱਕ ਕਿਤਾਬ ਦੇ ਵਿੱਚ ਲਿਖਦੇ ਨੇ, ਦੁਨੀਆ ਭਰ ਦੇ ਮਜ਼ਦੂਰੋ ਇੱਕ ਹੋ ਜਾਓ, ਤੁਹਾਡੇ ਇੱਕ ਹੋਣ ਦੇ ਨਾਲ ਤੁਹਾਨੂੰ ਸਭ ਤੋਂ ਵੱਡੀ ਚੀਜ਼ ਜੋ ਪ੍ਰਾਪਤ ਹੋਏਗੀ ਕਿ ਤੁਸੀਂ ਆਪਣੀਆਂ ਗੁਲਾਮੀ ਦੀਆਂ ਜੰਜੀਰਾਂ ਇਹ ਏਕੇ ਦੇ ਨਾਲ ਖੋਹ ਦੇਵੋਗੇ। ਕਾਰਲ ਮਾਰਕਸ ਨੇ ਇਸੇ ਹੀ ਕਿਤਾਬ ਵਿੱਚ ਇੱਕ ਹੋਰ ਪ੍ਰਵਚਨ ਦਰਜ ਕੀਤਾ ਹੈ। ਉਹ ਕਹਿੰਦੇ ਨੇ ਕਿਰਤ ਸਭ ਤੋਂ ਪਹਿਲੀ ਥਾਵੇਂ ਉਹ ਪ੍ਰਕਿਰਿਆ ਹੈ ਜਿਸ ਵਿੱਚ ਮਨੁੱਖ ਅਤੇ ਪ੍ਰਕਿਰਤੀ ਦੋਵੇਂ ਸ਼ਾਮਲ ਹੁੰਦੇ ਨੇ, ਜਿਸ ਵਿੱਚ ਮਨੁੱਖ ਆਪਣੇ ਅਤੇ ਪ੍ਰਕਿਰਤੀ ਦੇ ਵਿਚਕਾਰ ਪਦਾਰਥਕ ਪ੍ਰਤੀਕਰਮਾਂ ਨੂੰ ਆਪਣੀ ਮਰਜ਼ੀ ਨਾਲ ਆਰੰਭ ਕਰਦਾ ਹੈ, ਨੇਮਬੱਧ ਕਰਦਾ ਹੈ ਅਤੇ ਕੰਟਰੋਲ ਕਰਦਾ ਹੈ। ਉਹ ਆਪਣੀਆਂ ਬਾਹਾਂ ਅਤੇ ਲੱਤਾਂ ਨੂੰ, ਦਿਮਾਗ ਅਤੇ ਹੱਥਾਂ ਨੂੰ, ਆਪਣੇ ਸਰੀਰ ਦੀਆਂ ਕੁਦਰਤੀ ਸ਼ਕਤੀਆਂ ਨੂੰ ਹਰਕਤ ਦਿੰਦਾ ਹੈ ਅਤੇ ਆਪਣੇ ਆਪ ਨੂੰ ਪ੍ਰਕਿਰਤੀ ਦੇ ਵਿਰੋਧ ਵਿੱਚ ਉਸ ਦੀ ਹੀ ਇੱਕ ਸ਼ਕਤੀ ਵਜੋਂ ਖੜ੍ਹਾ ਕਰਦਾ ਹੈ, ਤਾਂ ਜੋ ਪ੍ਰਕਿਰਤੀ ਦੇ ਉਤਪਾਦਨਾਂ ਨੂੰ ਆਪਣੀਆਂ ਲੋੜਾਂ ਦੇ ਮੁਤਾਬਕ ਢਾਲ ਕੇ ਉਹਨਾਂ ਨੂੰ ਵਰਤ ਸਕੇ। ਪ੍ਰੋਫੈਸਰ ਪੂਰਨ ਸਿੰਘ ਕਿਰਤ ਖੁੱਲ੍ਹੇ ਲੇਖ ਦੇ ਵਿੱਚ ਇੱਕ ਖੁੱਲ੍ਹਾ ਲੇਖ ਲਿਖਿਆ ਕਿਰਤ, ਉਹਦੇ ਵਿੱਚ ਇੱਕ ਬੜੀ ਸੋਹਣੀ ਗੱਲ ਕਹਿੰਦੇ ਨੇ, ਜਿਸ ਦੇ ਹੱਥ ਵਿੱਚ ਕਿਰਤ ਨਹੀਂ, ਉਹ ਨਿਕੰਮਾ ਆਦਮੀ ਹੈ ਅਤੇ ਉਹ ਕਦੀ ਵੀ ਉੱਚ ਜੀਵਨ ਦੇ ਮਰਮਾਂ ਨੂੰ ਅਨੁਭਵ ਨਹੀਂ ਕਰ ਸਕਦਾ। ਲਾਲ ਸਿੰਘ ਕਮਲਾ ਅਕਾਲੀ ਇੱਕ ਆਪਣੀ ਲੇਖ ਦੇ ਵਿੱਚ ਲਿਖਦੇ ਨੇ, ਕਹਿਣ ਲੱਗੇ, ਹੱਥੀਂ ਕੰਮ ਕਰਨ ਵਾਲੇ ਮਨੁੱਖ ਦੇ ਵਿੱਚ ਨਿਮਰਤਾ ਆ ਜਾਂਦੀ ਹੈ, ਬੰਦੇ ਦਾ ਮਨ ਨੀਵਾਂ ਹੋ ਜਾਂਦਾ ਹੈ, ਮੱਤ ਉੱਚੀ ਹੋ ਜਾਂਦੀ ਹੈ। ਸਰੀਰ ਵਿੱਚ ਸੋ ਕਿਰਤ ਦੀ ਸੁਗੰਧੀ ਫੁੱਲਾਂ ਦੇ ਵਾਂਗੂ ਖਿੜ ਜਾਂਦੀ ਹੈ। ਜਿਸ ਤਰ੍ਹਾਂ ਪਾਰਸ ਨਾਲ ਛੋਹਿਆ ਹੋਇਆ ਲੋਹਾ ਸਿਉਣਾ ਬਣ ਜਾਂਦਾ ਹੈ, ਹੱਥਾਂ ਦੀ ਕਿਰਤ ਹੀ ਇੱਕ ਅਜਿਹੀ ਕਰਨੀ ਹੈ ਜਿਸ ਦਾ ਅਸਰ ਚਾਰ ਚੁਫੇਰੇ ਚੰਗਾ ਹੀ ਚੰਗਾ, ਚਾਰ ਚੁਫੇਰੇ ਭਲਾ ਹੀ ਭਲਾ ਪੈਂਦਾ ਹੈ। ਸਰੀਰ ਅਰੋਗ ਹੋ ਜਾਂਦਾ ਹੈ, ਮਨ ਦਾ ਹੰਕਾਰ ਜਾਂਦਾ ਰਹਿੰਦਾ ਹੈ ਤੇ ਜਗਤ ਦੇ ਵਿੱਚ ਪਦਾਰਥਾਂ ਦਾ ਵਾਧਾ ਹੁੰਦਾ ਹੈ। ਡਾਕਟਰ ਦਲੀਪ ਸਿੰਘ ਅਭਿਨੰਦਨ ਗ੍ਰੰਥ ਦੇ ਵਿੱਚ ਲਿਖਦੇ ਨੇ, ਕਿਰਤ ਵਿੱਚ ਕਰਤਾਰੀ ਗੁਣ ਹੁੰਦਾ ਹੈ, ਕਰਤਾ ਵੀ ਕਿਰਤੀ ਹੈ ਤੇ ਜਿਹੜਾ ਮਨੁੱਖ ਕਿਰਤੀ ਹੋ ਜਾਵੇ ਉਹਦੇ ਵਿੱਚ ਕਰਤੇ ਵਾਲੇ ਗੁਣ ਪੈਦਾ ਹੋ ਜਾਂਦੇ ਨੇ। ਰੱਬ ਨੇ ਕਿਰਤੀ ਨੂੰ ਬਣਾਇਆ ਹੈ ਅਤੇ ਕਿਰਤੀ ਸੰਸਾਰ ਨੂੰ ਬਣਾਉਂਦਾ ਹੈ। ਕਹਿਣ ਦਾ ਭਾਵ ਪਰਮਾਤਮਾ ਕਿਰਤੀ ਰਾਹੀਂ ਸੰਸਾਰ ਨੂੰ ਪੈਦਾ ਕਰਦਾ ਹੈ। ਉਹ ਇੱਕ ਕਲਾਕਾਰ ਹੈ ਜੋ ਜੀਵਨ ਨੂੰ ਸੋਹਣਾ ਬਣਾਉਣ ਲਈ ਚਿਤਵਦਾ ਹੈ ਅਤੇ ਉਸ ਦੀ ਮਿਹਨਤ ਅਮਲੀ ਰੂਪ ਦੇ ਕੇ ਸਾਕਾਰ ਕਰਦੀ ਹੈ। ਚੰਗਾ ਬਣਨ ਬਣਾਉਣ ਦੀ ਕਲਪਨਾ ਤਾਂ ਕਈ ਕਰਦੇ ਨੇ ਕਿ ਚੰਗਾ ਬਣੀਏ, ਉੱਚਾ ਬਣੀਏ, ਵੱਡਾ ਬਣੀਏ, ਪਰ ਕਹਿਣ ਲੱਗੇ ਚੰਗਾ ਬਣਨਾ ਤੇ ਬਣਾਉਣਾ ਕਿਰਤੀ ਨੂੰ ਹੀ ਆਉਂਦਾ ਹੈ। ਬਿਨਾਂ ਕਿਰਤੀ ਦੇ ਸਭ ਕੁਝ ਰੁਕਿਆ ਹੋਇਆ ਹੈ, ਰੁਕਿਆ ਹੋਇਆ ਹੈ ਅਤੇ ਰੁਕਿਆ ਹੀ ਰਹਿ ਜਾਏਗਾ। ਇੱਕ ਕਹਾਵਤ ਹੈ ਵਿਦਵਾਨਾਂ ਦੀ ਕਿ ਕਿਰਤ ਹੀ ਪੂਜਾ ਹੈ, ਕਿਰਤ ਹੀ, work is worship, work is worship, ਕਿਰਤ ਹੀ ਪੂਜਾ ਹੈ। ਮਹਾਤਮਾ ਬੁੱਧ ਧੰਮਪਦ ਦੇ ਵਿੱਚ ਉਹਨਾਂ ਦਾ ਇੱਕ ਪ੍ਰਵਚਨ ਹੈ ਜੋ ਪ੍ਰੋਫੈਸਰ ਹਰਨਾਮ ਦਾਸ ਨੇ ਅਨੁਵਾਦਿਤ ਕੀਤਾ ਹੈ। ਛੋਟਾ ਵੱਡਾ ਸੂਖਮ ਮੋਟਾ ਦਾਨ ਨਾ ਲੇਵੈ ਜੋ, ਚੰਗੀ ਮੰਦੀ ਭੇਟ ਕਿਸੇ ਤੋਂ ਜੋ ਨਾ ਲੇਵੈ, ਕੋਈ ਜਿਹੜਾ ਆਪਣੀ ਰੋਜੀ ਖੱਟੇ ਤਕੜੀ ਘਾਲ ਦੇ ਰਾਹੀਂ, ਕਹਿਣ ਦਾ ਭਾਵ ਜਿਹੜਾ ਕਰੜੀ ਘਾਲਣਾ ਘਾਲ ਕੇ ਆਪਣੀ ਰੋਜੀ ਇਕੱਠੀ ਕਰਦਾ ਹੈ, ਸੱਚਾ ਸੁੱਚਾ ਦੁਨੀਆ ਅੰਦਰ ਬ੍ਰਾਹਮਣ ਹੋਵੇ ਉਹ। ਕਹਿਣ ਲੱਗੇ ਦੁਨੀਆ ਦੇ ਅੰਦਰ ਅਸਲ ਬ੍ਰਹਮ ਦਾ ਪਹਿਚਾਣ ਕਰਤਾ, ਅਸਲ ਬ੍ਰਹਮ ਨੂੰ ਜਾਣਨ ਵਾਲਾ ਉਹ ਹੈ। ਸਤਿਗੁਰਾਂ ਦੀ ਪਾਵਨ ਬਾਣੀ ਨੇ ਕਿਹਾ ਹੈ, ਬ੍ਰਹਮ ਬਿੰਦੇ ਤਿਸ ਦਾ ਬ੍ਰਹਮਤ ਰਹੈ, ਏਕ ਸ਼ਬਦ ਲਿਵ ਲਾਏ, ਨਵ ਨਿਧੀ 18 ਸਿੱਧੀ ਪਿੱਛੇ ਲੱਗੀਆਂ ਫਿਰੇ, ਜੋ ਹਰ ਹਿਰਦੇ ਸਦਾ ਧਿਆਏ। ਉਹ ਕਹਿੰਦੇ ਨੇ ਇੱਕ ਪਾਸੇ ਬ੍ਰਹਮ ਨੂੰ ਚੀਨਣਾ ਗ੍ਰੰਥਾਂ ਦੇ ਰਾਹੀਂ ਤੇ ਦੂਜਾ ਉਸ ਕਰਤੇ ਦੀ ਕਿਰਤ ਦੇ ਨਾਲ ਪਰੁੱਚ ਕੇ ਜੁੜ ਕੇ ਬ੍ਰਹਮ ਦੇ ਨਾਲ ਅਭੇਦ ਹੋ ਜਾਣਾ, ਇਹ ਕਿਰਤੀ ਦੇ ਹਿੱਸੇ ਆਉਂਦਾ ਹੈ, ਇਹ ਕਿਰਤੀ ਦੇ ਹਿੱਸੇ ਆਉਂਦਾ ਹੈ। ਸੋ ਵੀਰੋ, ਭੈਣੋ, ਗੁਰਮੁਖ ਪਿਆਰਿਓ, ਇਸ ਤਰ੍ਹਾਂ ਦੀਆਂ ਹਰ ਰੋਜ਼ ਵੀਡੀਓ, ਇਸ ਤਰ੍ਹਾਂ ਦੀਆਂ ਹਰ ਰੋਜ਼ ਉੱਚੇ ਅਤੇ ਸੁੱਚੇ ਵਿਚਾਰ ਜੋ ਮੇਰੇ ਆਪਣੇ ਨਹੀਂ ਵਿਦਵਾਨਾਂ ਦੇ ਨੇ, ਉਹ ਵਿਚਾਰ ਸੁਣਨ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਾ ਬਟਨ ਦਬਾ ਕੇ ਹੋਰ ਵੀਡੀਓ ਦੇ ਲਈ ਨੋਟੀਫਿਕੇਸ਼ਨ ਔਨ ਕਰੋ।